ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿੱਦਾਂ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ sewak brar, ਤੁਸੀਂ ਦੇਖ ਰਹੇ ਹੋ Malwa belt life in Cyprus। ਤੇ ਅੱਜ ਵਾਲਾ ਜਿਹੜਾ ਬਲੌਗ ਆਪਾਂ ਸ਼ੂਟ ਕਰਾਂਗੇ, ਠੀਕ ਆ, ਇਹ ਹੈਗਾ ਰੋਸਟ। ਤੇ ਇੱਕ ਰੋਸਟ ਨੂੰ ਹੀ ਆਪਾਂ ਯਾਨੀ ਕਿ ਰਿਪਲਾਈ ਕਰਨਾਗਾ। ਤੇ ਇੱਕ YouTube ਤੇ ਹੈਗਾ ਸੁੱਖਰਾਜ ਖੋਸਾ, ਠੀਕ ਆ ਜੀ, ਉਹਦੀਆਂ ਮੈਂ ਵੀਡੀਓ ਦੇਖੀਆਂ ਸੀਗੀਆਂ, ਠੀਕ ਆ। ਉਹ ਨਾ ਆਪਣੇ ਕਿਸੇ ਸੰਦੀਪ ਨਾਮ ਆ ਮੁੰਡੇ ਦਾ, ਤੇ ਉਹਦੇ ਭਰਾ ਦਾ ਵਿਆਹ ਸੀਗਾ, ਠੀਕ ਆ। ਉੱਥੇ ਸੋਨੂ ਨਾਂ ਦੀ ਇੱਕ ਕੁੜੀ, ਜਿਹੜੀ ਤੁਸੀਂ ਇੰਸਟਾਗ੍ਰਾਮ ਤੇ ਅਕਸਰ ਦੇਖਦੇ ਹੋ, ਜਿਹਦਾ ਰੰਗ ਰੱਬ ਨੇ ਵੱਲੋਂ ਬਲੈਕ ਦਿੱਤਾ ਗਾ, ਚਲੋ ਕਾਲਾ ਰੰਗ ਆਗਾ, ਰੱਬ ਦੀ ਦੇਣ ਆਗੀ, ਠੀਕ ਆ। ਤੇ ਉਹ ਵਿਆਹ ਦੇ ਉੱਤੇ ਉਹਨੇ ਬਹੁਤ ਗੰਦਾ ਰੋਸਟ ਦਾ ਵੀ ਮਤਲਬ ਕੀ ਹੈਗਾ, ਠੀਕ ਆ, ਉਹਨੇ ਏਡੇ ਕੁ ਗੰਦੇ ਤਰੀਕੇ ਨਾਲ ਕੀਤਾ। ਤੇ ਮੈਂ ਉਹ ਬੰਦੇ ਨੂੰ ਰਿਪਲਾਈ ਕਰਨ ਜਾ ਰਿਹਾ ਉਹਦੀਆਂ ਗੱਲਾਂ ਦੇ, ਆਪਾਂ ਉਹਨੂੰ ਗੱਲਾਂ ਦਾ ਹੀ ਰਿਪਲਾਈ ਕਰਨਾ ਗਾ, ਠੀਕ ਆ। ਤੇ ਉਹਦੀ ਵੀਡੀਓ ਚਲਾਉਂਦੇ ਆਗੇ ਤੇ ਫਿਰ ਆਪਾਂ ਸੁਣਦੇ ਆਗੇ ਕੀ ਕਹਿੰਦਾ ਗਾ, ਫਿਰ ਨਾਲ ਨਾਲ ਕਰਾਂਗੇ ਰਿਪਲਾਈ ਤੇ ਇਹਦੀ ਆਪਾਂ ਦੇਵਾਂਗੇ, ਸਮਝ ਲਿਓ।
ਓਕੇ, ਤੇ ਚਲੋ ਵੀ ਮੈਡਮ ਜੀ, ਅੱਜ ਪੈ ਗਿਆ ਸਗਨ, ਪਤਾ ਨਹੀਂ ਕਿਹਦੇ ਸਗਨਾਂ ਤੇ ਤੁਰੀ ਫਿਰਦੀ ਆ। ਆਪਾਂ ਪਹਿਲੀ ਕਿ ਦੂਜੀ ਵਾਰੀ ਇਹਨੂੰ ਮਿਲਣ ਲੱਗੇ ਆ, ਤੇ ਵੈਸੇ ਮੇਰਾ ਮੂਡ ਨਹੀਂ ਸੀਗਾ, ਪਰ ਤੁਹਾਡੇ ਕਹਿਣ ਤੇ ਤੁਸੀਂ ਮੈਨੂੰ ਬਹੁਤ ਕਿਹਾ ਵੀ।
ਇਹਨੇ ਸਟਾਰਟਿੰਗ ਕੀਤੀ, ਕਹਿੰਦਾ ਸਗਨ ਪੈ ਗਿਆ, ਠੀਕ ਹੈ, ਪਤਾ ਨਹੀਂ ਕਿਹਦਾ ਸਗਨ ਆ, ਤੇ ਤੂੰ ਫੇਰੇ ਦੇਣੇ ਆ ਜਦੋਂ ਤੈਨੂੰ ਪਤਾ ਹੀ ਨਹੀਂ ਕਿਹਦਾ ਸਗਨ ਆ। ਤੈਨੂੰ ਕਿਹੜਾ ਭੈਣ ਚੋਦਾ ਕਿਸੇ ਨੇ ਸੱਦਿਆ ਨਹੀਂ ਬੁਲਾਇਆ ਨਹੀਂ, ਕਹਿੰਦਾ ਉਹਦੇ ਸੱਦੀ ਨਾ ਬੁਲਾਈ ਮੈਂ ਲਾੜੇ ਦਿੱਤਾ ਈ, ਠੀਕ ਆ। ਉਹ ਕੁੜੀ ਦੇ ਰੰਗ ਤੇ ਨੇ ਐਡੇ ਕੁ ਜ਼ਿਆਦਾ ਜਾਣੀ ਕਿ ਬਕਵਾਸ ਤਰੀਕੇ ਨਾਲ ਬੋਲਿਆ ਗਾ। ਤੇ ਬਾਕੀ ਯਾਰ ਮੈਰਿਜ ਆ, ਠੀਕ ਆ, ਉਹਦੇ ਬ੍ਰਦਰ ਦੀ ਮੈਰਿਜ ਆ, ਉਹਨਾਂ ਨੇ ਉਹਨਾਂ ਨੂੰ ਸੱਦ ਲਿਆ, ਚਲੋ ਠੀਕ ਆ, ਉਹ ਬਲੌਗਰ ਆ ਗਏ, ਠੀਕ ਆ, ਤੇ ਇੰਸਟਾਗ੍ਰਾਮ ਤੇ ਵੀ ਕੰਮ ਕਰਦੇ ਹੈਗੇ, ਪਰ ਉਹਨਾਂ ਦੇ ਦੇਖਿਆ ਜਾਵੇ ਤਾਂ ਲੱਚਰਤਾ ਨਹੀਂ ਦਿਖਾਈ, ਉਹਨਾਂ ਦੀ ਡੇਲੀ ਰੂਟੀਨ ਆ ਜੋ ਕਰਦੇ ਆ ਉਹ, ਠੀਕ ਆ। ਤੂੰ ਉਹਨਾਂ ਦੇ ਕੱਪੜਿਆਂ ਦੇ ਬੋਲ ਰਿਹਾ ਗਾ, ਠੀਕ ਆ, ਲਾਲ ਪੀਲੇ ਕੱਪੜੇ ਪਾ ਲਏ, ਤੁਸੀਂ ਸਮਝ ਲਓ ਕੌਣ ਹੁੰਦੇ ਆ, ਦੱਸਣਾ ਨਹੀਂ ਪੈਂਦਾ ਫਲਾਣਾ ਧਿਉਂਕਾ। ਤੇ ਸਾਲਿਆ ਰੰਗ ਤਾਂ ਸਾਰੇ ਰੱਬ ਦੀ ਦੇਣ ਆ, ਠੀਕ ਆ, ਕੱਪੜੇ ਜੋ ਮਰਜ਼ੀ ਪਾਵੇ, ਤੇ ਤੂੰ ਕਿਹੜਾ ਭੈਣ ਤੋਰਨੀ ਆ ਆਪਦੀ ਉਹਦੇ ਨਾਲ, ਠੀਕ ਆ। ਤੇ ਦੂਸਰੀ ਗੱਲ, ਤੂੰ ਉਹ ਸੰਦੀਪ ਮੁੰਡਾ ਜਿਹੜਾ ਉਹ ਆਪਦੀ ਵਾਈਫ ਦੇ ਨਾਲ ਜਾਣੀ ਕਿ ਆਪਦੇ ਭਰਾ ਦੇ ਮੈਰਿਜ ਤੇ ਇੰਜੋਏ ਕਰ ਰਿਹਾ ਹੈਗਾ, ਠੀਕ ਆ, ਨੱਚ ਰਿਹਾ ਹੈਗਾ, ਤੇ ਉਹਦੇ ਵਿੱਚ ਕੀ ਆ? ਤੂੰ ਕਹਿੰਦਾ ਕਿ ਇਹ ਨੱਚਦੇ ਕਿੱਦਾਂ ਗੇ, ਠੀਕ ਆ, ਫਲਾਨਾ ਧਿਉਂਕਾ, ਇਹਨਾਂ ਦੀ ਜਾਤ ਤੇ ਬੋਲਦਾ ਗਾ, ਠੀਕ ਆ। ਤੂੰ ਉੱਥੇ ਯਾਰ ਮੈਨੂੰ ਸਮਝ ਨਹੀਂ ਆਈ ਵੀ ਤੂੰ ਵਿਆਹ ਤੇ ਨਹੀਂ ਜਾਂਦਾ, ਤੂੰ ਵੀ ਤਾਂ ਵਿਆਹ ਤੇ ਜਾਂਦਾ ਹੀ ਹੋਵੇਂਗਾ, ਤੂੰ ਵੀ ਵਿਆਹ ਤੇ ਜਾ ਕੇ ਪੈਗ ਵੀ ਮਾਰਦਾ ਹੋਵੇਂਗਾ, ਨੱਚਦਾ ਵੀ ਹੋਵੇਂਗਾ, ਠੀਕ ਆ। ਯਾਰਾਂ ਬੇਲੀਆਂ ਦਾ ਵਿਆਹ ਹੁੰਦਾ, ਕਿਹਨੂੰ ਨਹੀਂ ਚਾਅ ਹੁੰਦਾ ਗਾ। ਚਲੋ ਠੀਕ ਆ, ਉਹਨਾਂ ਦਾ ਘਰ ਦਾ ਲੈਵਲ ਥੋੜ੍ਹਾ ਜਿਹਾ ਠੀਕ ਠਾਕ ਆ, ਹਨਾ, ਤੇ ਉਹਨਾਂ ਨੇ ਜਿੱਦਾਂ ਦੇ ਸੀਗੇ, ਹਨਾ, ਜਿੰਨੇ ਜੋਗੇ ਸੀਗੇ, ਉਹਨਾਂ ਨੇ ਆਪਦਾ ਉਸ ਤਰ੍ਹਾਂ ਦੇ ਮੈਰਿਜ ਕੀਤੀ। ਤੇ ਇਹ ਕਹਿ ਰਿਹਾ ਗਾ ਵੀ ਤੁਸੀਂ ਕੀ ਕਰ ਰਹੇ ਹੋ ਫਲਾਣਾ ਧਿਉਂਕਾ, ਵੀ ਕਿੱਦਾਂ ਦਾ ਵਿਆਹ ਇਹ, ਹਨਾ। ਯਾਰ ਜਿੰਨੇ ਜੋਗੇ ਸੀਗੇ ਅਗਲੇ ਨੇ ਕਰਤਾ, ਹਨਾ? ਤੂੰ ਫੇਰੇ ਦੇਣੇ ਆ ਯਾਰ, ਤੂੰ ਉਹਦੀ ਭੈਣ ਤੋਰਨੀ ਆ ਨਾਲ, ਠੀਕ ਆ? ਲੈ ਤੈਨੂੰ ਮੈਂ ਉਹਦੇ ਪਿੰਡ ਦਾ ਨਾਮ ਦੱਸਦਾ, ਮੇਰਾ ਨਾਮ ਗੁਰਸੇਵਕ ਸਿੰਘ ਆ, ਪਿੰਡ ਦੀਨਾ ਸਾਵਾ ਦੇ ਡਿਸਟ੍ਰਿਕਟ ਮੋਗਾ ਗਾ, ਠੀਕ ਆ ਵੀਰੇ? ਮੇਰੇ ਮੋਬਾਈਲ ਨੰਬਰ ਨੋਟ ਕਰ ਲਈ, ਬਿਆਸੀ ਛੇ ਤਰਤਾਲੀ ਉਨੱਤੀ ਛੇ ਬਵੰਜਾ ਗਾ, ਠੀਕ ਆ? ਪਹਿਲਾਂ ਵੀ ਜਿਹੜੇ ਤੂੰ ਰੋਸਟ ਕੀਤੇ ਹੈਗੇ, ਮੈਨੂੰ ਉਹਨਾਂ ਦੇ ਕੋਈ ਚੱਕਰ ਨਹੀਂ, ਕਿਉਂਕਿ ਜਿਨ੍ਹਾਂ ਤੇ ਤੂੰ ਰੋਸਟ ਕੀਤਾ, ਮੈਂ ਵੀਡੀਓ ਦੇਖੀਆਂ ਗਈਆਂ, ਉਹ ਸਾਰੇ ਲੱਚਰਤਾ ਵਾਲੇ ਹੀ ਆ।
ਤਿਆਰੀ ਕਰਦੇ ਆ, ਟੈਂਟ ਟੁੰਟ ਲੱਗ ਗਿਆ ਗਾ।
ਤੇ ਹਾਂਜੀ, ਤੇ ਬਾਕੀ ਹਲਵਾਈ
ਤੇ ਸ਼ਗਨ ਪਾਉਣ ਆ ਰਿਹਾ ਤੇ ਹੁਣ ਸਾਨੂੰ ਤੁਹਾਨੂੰ ਪਤਾ ਹੀ ਆ, ਤਿਆਰ ਹੋਣਾ ਚਾਹੀਦਾ। ਹੁਣ ਆਪਾਂ ਕੱਪੜੇ ਕੱਢਦੇ ਆ ਟੈਚੀ ਚੋਂ ਤੇ ਤੁਸੀਂ ਉਹਨਾਂ ਦਾ ਵੀਡੀਓ ਦਿਖਾ ਦਿਓ।
ਠੀਕ ਹੈ ਮੈਂ।
ਕੀ ਕਹਿੰਦੀ ਹੈ ਬਈ ਇਹ? ਕੀ ਮੈਨੂੰ ਹਾਏ ਓਏ ਬਈ ਸਮਝ ਹੀ ਨਹੀਂ ਆਉਂਦੀ ਇਹਦੀ ਤਾਂ। ਇਹ ਓਏ ਉਹ ਡੰਗਰਾ, ਤੂੰ ਵਿੱਚ ਐਵੇਂ ਹੀ ਅੜਿਆ ਖੜਾ ਆ, ਉਹਦੇ ਮੂੰਹ ਤੇ ਕੈਮਰਾ ਕਰ, ਸ਼ਾਇਦ ਮੈਕ ਨੇੜੇ ਹੋ ਜੇ ਤਾਂ ਕੋਈ ਕਲੀਅਰ ਕੋਈ ਗੱਲ ਦੀ ਸਮਝ ਆਵੇ। ਪਰ ਜਾਣਦੀ ਤੁਸੀਂ
ਯਾਰ ਉਹਨੇ ਇੱਕ ਹੋਰ ਗੱਲ ਆ, ਉਹਦੀ ਕੁੜੀ ਆ ਗਈ ਸੋਨੂੰ, ਉਹਦਾ ਚਲੋ ਬੋਲਣ ਦਾ ਜਿਹੜਾ ਸਟਾਈਲ ਹੈਗਾ ਉਹ ਵੱਖਰਾ ਹੈਗਾ, ਹਨਾ? ਤੂੰ ਉਹ ਕੁੜੀ ਨੂੰ ਕਹਿ ਰਿਹਾਗਾ ਵੀ ਇਹ ਜਿਵੇਂ ਚੂੜੇ ਬੋਲਦੇ ਆ, ਤੂੰ ਇਦਾਂ ਬੋਲਦੀ ਆ। ਪਹਿਲੀ ਗੱਲ ਤਾਂ ਤੂੰ ਯਾਰ, ਤੂੰ ਜੇ ਗੱਜ ਜੱਟਾਂ ਦੇ ਘਰੇ ਜਨਮ ਲੈ ਲਿਆ ਤੇ ਫਿਰ ਕਿੱਡੀ ਵੱਡੀ ਗੱਲ ਆ। ਤੇ ਮੈਂ ਤੇਰੇ ਜਿਹੜੀ ਤੂੰ ਇੰਨੀ ਬਕਵਾਸ ਕੀਤੀ ਆ, ਉਹਦਾ ਕੱਲੀ ਕੱਲੀ ਗੱਲ ਦਾ ਕਰੂੰਗਾ ਰਿਪਲਾਈ। ਅੱਗੇ ਆ ਜਾ।
ਕਿੰਨਾ ਧੰਨ ਬੰਦਾ ਹੋਊਗਾ ਬਈ ਇਹ, ਇਹਦੇ ਨਾਲ ਵਿਆਹ ਕਰਾਉਣ ਨੂੰ ਤਿਆਰ ਹੋਇਆ ਬੈਠਾ ਹੈ। ਮਜਬੂਰੀ, ਮਜਬੂਰੀ ਨਹੀਂ ਬਈ, ਪੈਸਾ, ਪੈਸੇ ਪਿੱਛੇ ਇਹ ਬੰਦੇ ਡਿੱਗਦੇ ਆ। ਇਹ ਕੁੜੀ ਵਾਇਰਲ ਸੀਗੀ ਪੈਸੇ।
ਲਓ ਜੀ, ਆਪਾਂ ਅੱਗੇ ਆਉਂਦੇ ਹਾਂ ਅਗਲੀ ਗੱਲ ਤੇ ਇਹਦੇ ਤੇ, ਠੀਕ ਆ? ਉਹ ਮੁੰਡੇ ਨੇ ਉਹ ਕੁੜੀ ਨੂੰ ਪ੍ਰਪੋਜ਼ ਕੀਤਾ, ਠੀਕ ਆ, ਤੇ ਉਹਨਾਂ ਨੇ ਆਸ ਵਿੱਚ ਹੀ ਵਿਆਹ ਕਰਾਉਣਾ ਗਾ। ਤੂੰ ਕਹਿ ਰਿਹਾ ਗਾ ਇਹ ਕੁੜੀ ਨਾਲ ਵਿਆਹ ਕਰਾ ਕੇ ਵੀ ਤੂੰ ਪਤਾ ਨਹੀਂ ਕੀ ਕਹਿ ਰਿਹਾ ਗਾ, ਇੱਦਾਂ ਦੀ ਕੋਈ ਗੱਲ ਹੈਗੀ ਵੀ ਤੂੰ ਵਿਆਹ ਕਰਾ ਰਿਹਾ ਗਾ ਵੀ ਐਡਾ ਜਿਗਰਾ ਤੇਰਾ, ਉਹਦਾ ਕਾਲਾ ਰੰਗ ਆ, ਹਨੇਰੇ 'ਚ ਨਹੀਂ ਦਿਸਦੀ, ਕਾਲਾ ਚਿੱਟਾ ਕੋਟ ਪਾਇਆ, ਲਾਈਟ ਬੰਦ ਕਰ ਦੋ। ਯਾਰ ਤੈਨੂੰ ਰੱਬ ਨੇ ਗੋਰਾ ਰੰਗ ਦਿੱਤਾ ਤੇ ਉਹਨੂੰ ਕਾਲਾ ਦਿੱਤਾ। ਇਹ ਜਦੋਂ ਗੱਲਬਾਤ ਕਰਨੀ ਆ ਰੱਬ ਨਾਲ ਕਰ, ਜਿਹਨੇ ਰੰਗ ਬਖਸ਼ਿਆ ਗਾ, ਠੀਕ ਆ? ਤੂੰ ਗੱਲ ਗੱਲ ਤੇ ਉਹਨੂੰ ਕਹਿ ਰਿਹਾ ਤੇਰਾ ਰੰਗ ਕਾਲਾ ਗਾ, ਤੇਰਾ ਬੋਲਣ ਦਾ ਸਟਾਈਲ ਤੇਰਾ ਵੀ ਮੈਂ ਦੇਖਿਆ ਗਾ। ਤੂੰ ਭੈਣ ਚੋ ਕੀ ਇਹ ਬਕਵਾਸ ਕਰੀ ਜਾਂਦਾ? ਤੈਨੂੰ ਰੋਸਟ ਕਰਨਾ ਪਤਾ ਕਿੱਦਾਂ ਹੁੰਦਾ ਹੈਗਾ? ਇਹ ਕੁੜੀ ਦੀਆਂ ਵੀਡੀਓ ਚੈੱਕ ਕਰਿਓ ਤੇ ਮੁੰਡੇ ਦਾ ਚੈੱਕ ਕਰਿਓ, ਠੀਕ ਆ? ਨਾਰਮਲ ਗਾਣਿਆਂ ਦੇ ਉੱਪਰ ਇਹਨਾਂ ਦੀਆਂ ਵੀਡੀਓ ਬਣੀਆਂ ਹੋਈਆਂ, ਕੋਈ ਉਹ ਕਿਸੇ ਵੀ ਵੀਡੀਓ ਦੇ ਵਿੱਚ ਇਹਨੇ ਜੀਨ ਟੌਪ ਪਾ ਕੇ ਜਾਂ ਆਪਦਾ ਸਰੀਰ ਨਹੀਂ ਦਿਖਾਇਆ ਗਾ। ਤੇ ਤੂੰ ਹੁਣ ਬੰਦਾ ਫਿਰ ਕਰੂਗਾ ਕੀ? ਤੁਸੀਂ ਤਾਂ ਦੋ ਮੂੰਹੀ ਤਲਵਾਰ ਆ ਦੁਨੀਆ। ਜੇ ਤਾਂ ਕੱਪੜੇ ਲਾਹ ਕੇ ਆਊਗੀ ਤੁਸੀਂ ਤਾਂ ਵੀ ਬੋਲਣਾ, ਜੇ ਕੱਪੜੇ ਨਹੀਂ ਲਾਏ ਤੁਸੀਂ ਤਾਂ ਵੀ ਬੋਲਣਾ। ਉਹ ਮੁੰਡਾ ਕੁੜੀ ਨਾਲ ਵਿਆਹ ਕਰਾ ਰਿਹਾ ਹੈਗਾ, ਤੇਰਾ ਤਾਂ ਵਿੱਚ ਲੱਲਾ ਲੱਲਾ ਕੱਖਾ ਹੀ ਨਹੀਂਗਾ, ਤੂੰ ਡੈਸ਼ ਮਰਾਉਣ ਆਇਆ ਵਿੱਚ। ਜੇ ਤਾਂ ਮੈਨੂੰ ਤੂੰ ਉਹਨਾਂ ਦੀ ਵੀਡੀਓ ਕੱਢ ਕੇ ਦੇਖੀ ਤੇ ਮੈਨੂੰ ਸਾਰੀਆਂ ਸੈਂਡ ਕਰੀ ਵੀ ਵੀਰੇ ਇੱਥੇ ਇੱਥੇ ਇਹਨਾਂ ਨੇ ਗੰਦ ਪਾਇਆ, ਤੇ ਮੈਂ ਉਹ ਤੇਥੋਂ ਸੌਰੀ ਮੰਗੂੰਗਾ, ਠੀਕ ਆ, ਵੀ ਵੀਰੇ ਮੈਥੋਂ ਗਲਤੀ ਹੋ ਗਈ। ਪਰ ਯਾਰ ਮੈਂ ਉਹਨਾਂ ਦੀਆਂ ਵੀਡੀਓ ਦੇਖੀਆਂ, ਮੈਨੂੰ ਤਾਂ ਉਹਨਾਂ ਦੇ ਵੀਡੀਓ ਦੇ ਵਿੱਚ ਕੁਝ ਨਹੀਂ ਗਲਤ ਲੱਗਿਆ।
ਤੂੰ ਤੂੰ ਯਾਰ ਕੀ ਬੋਲਾਂ ਮੈਂ ਤੈਨੂੰ, ਤੂੰ ਕਹਿ ਰਿਹਾ ਹੈਗਾ ਵੀ ਉਹ ਸੋਨੂ ਕੁੜੀ ਦੇ ਨਾਲ ਜਿਹੜਾ ਮੁੰਡਾ ਵਿਆਹ ਕਰਾ ਰਿਹਾ ਹੈਗਾ ਵੀ ਉਹਦੀ ਮਜਬੂਰੀ ਆ। ਮਜਬੂਰੀ ਨਹੀਂ, ਪੈਸਾ। ਯਾਰ ਉਹ ਮੁੰਡੇ ਨੂੰ ਪੁੱਛ ਕੇ ਦੇਖ ਜਿਹਨੇ ਉਹਨੂੰ ਪਿਆਰ ਕੀਤਾ। ਅਕਸਰ ਅਕਸਰ ਉਹ ਕੁੜੀ ਨਾਲ ਕਿਸੇ ਮੁੰਡੇ ਦਾ ਵਿਆਹ ਤਾਂ ਹੋਣਾ ਹੀ ਸੀ, ਕੁਆਰੀ ਤਾਂ ਨਹੀਂ ਮਰਦੀ ਸੀ ਉਹ। ਜੋ ਮੁੰਡਾ ਉਹਦੇ ਨਾਲ ਵਿਆਹ ਕਰਾ ਰਿਹਾ ਤੇ ਵਧੀਆ ਗੱਲ ਹੈ ਵੀਰੇ, ਉਹ ਕੁੜੀ ਭਾਗਾਂ ਵਾਲੀ ਆ, ਉਹਨੂੰ ਇਦਾਂ ਦਾ ਮੁੰਡਾ ਮਿਲਿਆ, ਉਹਨੇ ਸੋਚਿਆ ਵੀ ਨਹੀਂ ਹੋਣਾਗਾ। ਦੂਜੀ ਗੱਲ, ਤੁਸੀਂ ਲੋਕਾਂ ਨੇ ਉਹ ਕੁੜੀ ਨੂੰ ਪਸੰਦ ਕੀਤਾਗਾ ਕਾਲੇ ਰੰਗ ਦੇ ਨਾਲ YouTube Instagram ਤੇ। ਜਿੱਦਣ ਉਹਨੇ ਪਹਿਲੀ ਵੀਡੀਓ ਪਾਈ ਹੈ ਨਾ, ਤੁਸੀਂ ਸਭ ਤੋਂ ਜ਼ਿਆਦਾ ਹੱਸੇ ਆ। ਉਸ ਤੋਂ ਬਾਅਦ ਉਹ ਉਹ ਕੁੜੀ ਨੇ ਵਧੀਆ ਕੀਤਾ, ਆਪਦਾ ਫਨ ਤੌਰ ਤੇ ਵੀਡੀਓ ਪਾਉਣ ਲੱਗ ਗਈ, ਉਹ ਪਰਵਾਹ ਨਹੀਂ ਕਰਦੀ, ਰੱਬ ਨੇ ਉਹਨੂੰ ਕਾਲਾ ਰੰਗ ਬਖਸ਼ਿਆ ਤੇ ਵਧੀਆ ਗੱਲ ਆ ਵੀਰੇ, ਉਹ ਮੁੰਡਾ ਵਿਆਹ ਕਰਾ ਰਿਹਾ ਉਹਦੇ ਨਾਲ। ਤੇ ਤੂੰ ਭੈਣ ਚੋ ਤੇਰੀ ਕਾਹਤੋਂ ਮੱਚਦੀ ਆ? ਸਾਲਾ ਮੈਨੂੰ ਤਾਂ ਐਂ ਲੱਗਦਾ ਜਿਵੇਂ ਅੰਦਰੋਂ ਅੰਦਰ ਹੀ ਤੂੰ ਮੱਚਦਾ ਹੁੰਦਾ ਇਹ ਚੀਜ਼ ਨੂੰ ਲੈ ਕੇ।
ਚਿੱਟੀ ਕੋਟੀ ਪਾਈ ਖੜੀ, ਇਹਦੇ ਚ ਰੰਗ ਸਗੋਂ ਤੇਰਾ ਜ਼ਿਆਦਾ ਸਾਫ਼ ਦੀਂਦਾ ਆ। ਪਿੱਛੇ ਜੇ ਮੈਂ ਨਾ ਉਹ ਨਾ ਨਾ ਹੋਵੇ ਕੰਧ ਗੁਲਾਬੀ ਤੇ ਹਨੇਰੇ ਚ ਆਹ ਚਿੱਟੀ ਸ਼ਰਟ ਪਾ ਕੇ ਖੜੀ ਹੋਵੇ ਤਾਂ ਕੱਲੀ ਸ਼ਰਟ ਹੀ ਦਿਖੇ ਆਮ ਬੰਦੇ ਨੂੰ ਟੱਕਰ 'ਚ ਤਾਂ ਮੇਰੇ ਸਾਲੀ ਦੰਦਲਾਂ ਪਾ ਦੇ ਇਹ।
ਚਿੱਟੀ ਕੋਟੀ ਪਾਈ ਆ, ਕਹਿੰਦਾ ਰੰਗ ਤੇਰਾ ਕਾਲਾ ਗਾ ਤੇ ਕਹਿੰਦਾ ਕਮਰੇ ਦੇ ਵਿੱਚ ਬੰਦ ਕੀਤਾ ਹੋਵੇ ਤੇ ਦਿਸਣੀ ਨਹੀਂ ਤੂੰ। ਬਾਤ ਰੇ ਸ਼ਾਬਾਸ਼, ਕੀ ਆ ਇਹਦੇ ਵਿੱਚ? ਸਾਲਾ ਕਿਉਂ ਘੂਸੀਆਂ ਭਰੀ ਜਾਂਦਾ ਭੈਣ ਚੋ, ਕੋਈ ਗੱਲ ਬਣ ਰਹੀ ਹੈ ਚੀਜ਼ ਦੀ? ਯਾਰ ਤੂੰ ਕਿਹੜੇ ਗੋਰੇ ਰੰਗ ਦਾ ਮਾਣ ਕਰਦਾ? ਮੱਚਣਾ ਤੂੰ ਵੀ ਆ, ਠੀਕ ਆ? ਜਿੱਦਣ ਮਰਿਆ ਰੱਬ ਕੋਲ ਜਾਏਗਾ, ਉਹਨੇ ਇਹ ਨਹੀਂ ਦੇਖਣਾ ਤੂੰ ਕਾਲਾ ਜਾਂ ਗੋਰਾ, ਤੇਰੀ ਵੀ ਸੁਆਹ ਬਣਨੀ ਆ ਤੇ ਉਹਦੀ ਵੀ ਸੁਆਹ ਬਣਨੀ ਆ। ਰੱਬ ਨੇ ਤੈਨੂੰ ਗੋਰਾ ਰੰਗ ਬਖਸ਼ਿਆ, ਔਕਾਤ 'ਚ ਰਹਿ, ਔਕਾਤ ਤੋਂ ਬਾਹਰ ਨਾ ਹੋ।
ਓਏ ਇਹਨਾਂ ਨੂੰ ਕਿਹਨੇ ਵੱਲ ਦੱਸਿਆ? ਓਏ ਕਿੱਥੋਂ ਵੱਲ ਸਿੱਖਿਆ ਤੁਸੀਂ ਵਲੌਗਿੰਗ ਦਾ? ਤੁਹਾਨੂੰ ਕਿਹੜੇ ਖੋਤੇ ਲੋਕ ਆ ਜਿਹੜੇ ਦੱਸ ਗਿਆ ਵੀ ਐਂ YouTube ਤੇ ਵੀਡੀਓ ਪੈ ਜਾਂਦੀਆਂ ਆ? ਮੇਰੇ ਸਾਲੇ ਗਧਿਆਂ ਦੇ ਹੱਥ 'ਚ ਪੀਜੇ ਨਾ ਸਾਲਿਆਂ ਨੂੰ ਖਾਣੇ ਆਉਂਦੇ ਤੇ ਨਾ ਲਾਉਣੇ।
ਕਹਿੰਦਾ ਕਿ ਤੁਸੀਂ ਵੀਡੀਓ ਬਣਾਉਂਦੇ ਆ ਇੰਸਟਾਗ੍ਰਾਮ ਤੇ, YouTube ਤੇ ਪਾਉਂਦੇ ਆ, ਤੇ ਤੂੰ ਫੇਰੇ ਦੇਣਾ YouTube ਤੇ, ਤੇ ਤੂੰ ਵੀ ਆਪਦੀ, ਮੈਂ ਕਹਿੰਦਾ ਵੀ ਮੈਂ ਤੋਂ ਨਾ ਬੁਲਾ ਓਏ, ਤੇਰੀ ਸਰਵਿਸ ਹੋਊ ਕਾਕਾ। ਜਾਂ ਤਾਂ ਬਲੌਗ ਡਿਲੀਟ ਕਰ ਲਈ ਤੇ ਨਹੀਂ ਫਿਰ ਨਾ ਔਖਾ ਬਹੁਤ ਹੋਏਗਾ, ਰਿਪਲਾਈ ਸਾਨੂੰ ਵੀ ਕਰਨੇ ਆਉਂਦੇ ਆ। ਕਹਿੰਦਾ ਉਹ ਕਿਹੜੇ ਖੋਤੇ ਲੋਕ ਆ ਜਿਹੜੇ ਦੱਸ ਕੇ ਆ YouTube ਤੇ ਤਾਂ ਵੀਡੀਓ ਪੈਂਦੀ ਆ। ਤੂੰ ਆਵਦੀ ਮਾਂ ਦੇ ਢਿੱਡ ਚੋਂ ਸਿੱਖ ਕੇ ਆਇਆ ਸੀ? ਤੈਨੂੰ ਵੀ ਤਾਂ ਕਿਸੇ ਨੇ ਦੱਸਿਆ ਹੀ ਆ ਵੀ YouTube ਤੇ ਕਿੱਦਾਂ ਵੀਡੀਓ ਪਾਉਂਦੀ ਆ। ਉਹਨਾਂ ਦੇ ਘਰ ਦਾ ਲੈਵਲ ਵੀਰੇ ਬਹੁਤ ਤੇਰੇ ਨਾਲੋਂ ਬਹੁਤ ਛੋਟਾ ਹੈਗਾ, ਠੀਕ ਆ? ਰੱਬ ਨੇ ਤੈਨੂੰ ਰੰਗ ਰੂਪ ਬਖਸ਼ਿਆ, ਚੱਲ ਹੋ ਸਕਦਾ ਤੂੰ ਤਗੜੇ ਘਰੋਂ ਹੋਵੇਂ। ਤੂੰ ਸ਼ੁਕਰ ਕਰ ਲੋਕਾਂ ਨੇ ਉਹਨੂੰ ਕਾਲੇ ਰੰਗ ਨਾਲ ਪਸੰਦ ਕੀਤਾ ਤੇ ਉਹ YouTube ਤੇ ਚਾਰ ਪੈਸੇ ਕਮਾ ਰਹੀ ਆ, ਤੇ ਤੇਰੀ ਕਿਉਂ ਮੱਚ ਰਹੀ ਆ?
ਦੂਸਰੀ ਗੱਲ, ਤੂੰ ਕਹਿੰਦਾ ਉਹ ਕਾਲੀ ਕੁੜੀ ਕਰਕੇ ਸਾਰੇ ਉਹਦੇ ਜਿਹੜੇ ਨਾਲ ਆ ਗਏ ਉਹ ਫੇਮਸ ਹੋ ਰਹੇ ਆ ਗਏ, ਤੇ ਤੂੰ ਤੂੰ ਕੀ ਕਰ ਰਿਹਾ ਹੈਗਾ? ਤੂੰ ਵੀ ਉਸੇ ਕਾਲੀ ਕੁੜੀ ਦਾ ਵਲੌਗ ਜਾ ਕੇ ਪਾ ਰਿਹਾ, ਠੀਕ ਆ? ਵਿਊ ਤੈਨੂੰ ਵੀ ਚਾਹੀਦੇ ਆ। ਜੇ ਤੈਨੂੰ ਵਿਊ ਨਾ ਚਾਹੀਦੇ ਹੁੰਦੇ ਨਾ, ਤੂੰ ਫਿਰ ਵਲੌਗ ਨਹੀਂ ਚੱਕਣਾ ਸੀ ਕੁੜੀ ਦਾ ਉਹਦਾ। ਤੂੰ ਵੀ ਜਿਹੜਾ ਕੁਛ ਆ ਭੌਂਕ ਰਿਹਾ ਗਾ, ਬਕਵਾਸ ਕਰ ਰਿਹਾ ਨਾ, ਤੂੰ ਸਿਰਫ ਵਿਊਆਂ ਲਈ ਕਰ ਰਿਹਾ। ਜੇ ਐਡੀ ਤੇਰੇ 'ਚ ਹਿੰਮਤ ਆ ਨਾ, ਆਪਦੀਆਂ ਵੀਡੀਓ ਦੇ ਉੱਪਰ ਐਡ ਬੰਦ ਕਰ, ਮੈਂ ਵੀ ਦੇਖੂੰਗਾ ਤੂੰ ਪੈਸੇ ਪੈਸੇ ਤੋਂ ਬਿਨਾਂ ਕੀ ਕਰਦਾਗਾ। ਤੂੰ ਵੀ ਪੈਸੇ ਲਈ ਕਰ ਰਿਹਾ। ਸਾਡੇ ਚੈਨਲ ਤੇ ਆ ਕੇ ਦੇਖੀ, ਸਾਰੀਆਂ ਐਡਾਂ ਬੰਦ ਆ। ਸਾਲਾ ਢਾਈ ਫੋਲੋਵਰ ਆ ਤੇਰੇ, ਭੈਣ ਚੋ ਹਵਾ ਤੂੰ ਬੜੀ ਕਰਦਾ।
ਹਲਵਾਈ ਦਿਖਾਉਂਦੇ ਫਿਰਦਾ ਵੀ ਆਂਦਾ ਮੈਂ ਤੁਹਾਨੂੰ ਹਲਵਾਈ ਦਿਖਾਉਣਾ। ਹਾਂ, ਅਸੀਂ ਤਾਂ ਕਿਹੜਾ ਕਦੇ ਦੇਖਿਆ ਵੀ ਤੂੰ ਹੀ ਦਿਖਾਏਂਗਾ। ਤੇ ਵਿਖਾ ਕੇ ਵੀ ਰੰਗ ਲਾਤੇ ਮੇਰੇ ਸਾਲੇ, ਲੱਡੂ ਰੱਖੀ ਖੜੇ ਆ ਬਈ, ਉਹ ਟੈਂਟ ਵਾਲੇ ਬੈਂਚ ਨਹੀਂ ਹੁੰਦੇ ਉਵੇਂ ਉੱਤੇ ਲੱਡੂ ਵੱਟ ਵੱਟ ਕੇ ਰੱਖੀ ਖੜੇ ਆ, ਮੱਠੀਆਂ ਮੁੱਠੀਆਂ ਇਹਨਾਂ ਨੇ ਡੰਗਰਾਂ ਨੇ ਆਈਂ ਇੱਥੋਂ ਚੱਕ ਚੱਕ ਕੇ ਚਰ ਜਾਣੀਆਂ ਆ।
ਉਹ ਮੁੰਡਾ ਨਾ ਵੀਡੀਓ ਦਿਖਾ ਰਿਹਾ ਹੈਗਾ, ਜਾਣੀ ਕਿ ਘਰ ਦੀ ਜਿੱਥੇ ਹਲਵਾਈ ਲੱਗਿਆ ਤੇ ਪਕੌੜੇ ਪਕਾ ਰਹੇ ਆ। ਉਹਨਾਂ ਨੇ ਨਾ ਜਿਹੜਾ ਟੇਬਲ ਹੁੰਦਾ ਉਹਤੇ ਪਕੌੜੇ ਰੱਖਦੇ, ਠੀਕ ਆ? ਚਲੋ ਘਰ ਦੀ ਕਈ ਵਾਰ ਹੁੰਦਾ ਹੈਗਾ ਵੀ ਘਰ ਛੋਟਾ ਹੁੰਦਾ ਹੈਗਾ ਤੇ ਟੇਬਲ ਤੇ ਉਹਨਾਂ ਨੇ ਰੱਖਦੇ ਪਕੌੜੇ। ਇਹ ਬਾਈ ਜੀ ਕਹਿ ਰਿਹਾ ਅਗੇ ਟੇਬਲ ਤੇ ਪਕੌੜੇ ਰੱਖਤੇ ਫਲਾਨਾ ਤੇ ਹਨਾ, ਟੇਬਲ ਤੇ ਪਕੌੜੇ ਰੱਖਤੇ, ਤੁਸੀਂ ਔਕਾਤ ਹੈ ਨਹੀਂ ਤੁਹਾਡੀ ਇਹ ਚੀਜ਼ਾਂ ਦੀ, ਤੁਹਾਨੂੰ ਕਿਹਨੇ YouTube ਬਾਰੇ ਦੱਸਤਾ? ਵੀਰੇ ਯਾਰ ਤੁਹਾਡਾ ਘਰ ਖੁੱਲ੍ਹਾ ਹੋ, ਕਿਸੇ ਦਾ ਮਜ਼ਾਕ ਨਾ ਉਡਾ, ਕਿਸੇ ਦੀ ਮਜਬੂਰੀ ਹੁੰਦੀ ਆ। ਸਾਲਿਓ ਤੁਸੀਂ ਭੈਣ ਚੋਦੋ ਮਜਬੂਰੀ ਦਾ ਫਾਇਦਾ ਉਠਾਉਂਦੇ ਆ। ਤੇਰਾ ਵੀ ਮੈਂ YouTube ਖੋਲ੍ਹ ਕੇ ਦੇਖਿਆ ਕਿੱਡੇ ਕੁ ਸਬਸਕ੍ਰਾਈਬਰ ਆ ਤੇਰੇ ਨਾਲੋਂ ਤਾਂ ਜ਼ਿਆਦਾ ਚੱਕੀ ਫਿਰਦੀ ਆ ਉਹ, ਲੱਖ ਲੱਖ ਫੋਲੋਵਰ। ਜੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਯਾਰਾਂ ਮਿੱਤਰਾਂ ਨਾਲ ਕਰ ਦਿਓ ਸ਼ੇਅਰ, ਕਿਉਂਕਿ ਨੈਕਸਟ ਪਾਰਟ ਜਲਦ ਆ ਰਿਹਾ ਹੈਗਾ ਇਸੇ ਚੈਨਲ ਦੇ ਉੱਤੇ। ਤੇ ਬਾਏ ਬਾਏ।